ਪੁੱਤ, ਕੋਈ ਕੰਮ ਕਰ ਲਿਆ ਕਰ ਉੱਠ ਕੇ, ਸਾਰਾ ਦਿਨ ਫੋਨ 'ਚ ਲੱਗੀ ਰਹਿਣੀ ਆ ਤੂੰ।
ਮੰਮੀ, ਮੇਰਾ ਤਾਂ ਜੀ ਨਹੀਂ ਕਰਦਾ ਕੁਛ ਕਰਨ ਦਾ। ਸੱਚੀ ਦੱਸਾਂ, ਮੈਂ ਤਾਂ ਨਾ ਆਪਣੀ ਜ਼ਿੰਦਗੀ ਤੋਂ ਬਹੁਤ ਨਿਰਾਸ਼ ਹਾਂ। ਮੇਰਾ ਨਹੀਂ ਦਿਲ ਕਰਦਾ ਕੁਛ ਵੀ ਕਰਨ ਨੂੰ।
ਚੱਲ ਮਰਜ਼ੀ ਹੈ ਤੇਰੀ, ਮੇਰਾ ਤਾਂ ਕਹਿਣਾ ਫਰਜ਼ ਆ। ਚੱਲ ਮੈਂ ਚਾਹ ਲਿਆਵਾਂ। ਆਏ ਹਾਏ।
ਕੀ ਹੋ ਗਿਆ ਮੰਮੀ?
ਆ ਉੱਠਿਆ ਨਹੀਂ ਜਾਂਦਾ। ਅਸਲ ਵਿੱਚ ਮੈਂ ਤੈਨੂੰ ਸਮਝਾਵਾਂ, ਮੇਰੀ ਸੋਚ ਵੀ ਤੇਰੇ ਵਰਗੀ ਹੁੰਦੀ ਸੀ ਜਾਂ ਮੈਂ ਤੇਰੇ ਵਰਗੀ ਸੀ। ਮੈਨੂੰ ਹਮੇਸ਼ਾ ਇਹੀ ਲੱਗਦਾ ਰਿਹਾ ਵੀ ਪੈਸੇ ਨਾਲ ਸਭ ਕੁਝ ਖਰੀਦਿਆ ਜਾਂਦਾ। ਹੁਣ ਮੇਰੇ ਕੋਲ ਰੱਬ ਨੇ ਸਭ ਕੁਝ ਦੇ ਤਾਂ ਦਿੱਤਾ, ਪਰ ਮੇਰੇ ਗੋਡੇ ਨਹੀਂ ਚੱਲਦੇ ਹੈਗੇ, ਹੱਥ ਪੈਰ ਹੱਡ ਪੈਰ ਜਵਾਬ ਦੇ ਗਏ। ਪੁੱਤ, ਤੈਨੂੰ ਮੈਂ ਇਹ ਸਮਝਾਉਂਦੀ ਆ ਵੀ ਸਭ ਤੋਂ ਵੱਡੀ ਦੌਲਤ ਬਾਡੀ ਹੁੰਦੀ ਆ ਆਪਣੀ, ਹੱਥ ਪੈਰ ਹੁੰਦੇ ਨੇ। ਜੇ ਆਪਣੇ ਕੋਲ ਹੱਥ ਪੈਰ ਚੱਲਦੇ ਨੇ, ਆਪਾਂ ਕਮਾ ਲਾਂਗੇ, ਪੈਸਾ ਤਾਂ ਆ ਜਾਊਗਾ, ਪਰ ਪੈਸੇ ਨਾਲ ਨਾ ਤੰਦਰੁਸਤੀ ਨਹੀਂ ਖਰੀਦੀ ਜਾਂਦੀ।
ਮੰਮੀ, ਤੁਸੀਂ ਸਹੀ ਕਿਹਾ। ਅੱਜ ਕੱਲ੍ਹ ਦੀ ਜਨਰੇਸ਼ਨ ਨਾ ਆਪਣੀ ਲਾਈਫ 'ਚ ਕਮੀਆਂ ਕੱਢਦੀ ਰਹਿੰਦੀ ਹੈ, ਪਰ ਜੇ ਦੇਖਿਆ ਜਾਵੇ ਨਾ ਤਾਂ ਇਹ ਜ਼ਿੰਦਗੀ ਦੇ ਗੋਲਡਨ ਈਅਰਸ ਹੁੰਦੇ ਨੇ। ਬੰਦੇ ਕੋਲ ਸਾਰਾ ਕੁਝ ਹੋਵੇ ਪਰ ਬੁਢੇਪੇ 'ਚ ਤੰਦਰੁਸਤੀ ਨਹੀਂ ਹੁੰਦੀ, ਤੇ ਜੇ ਬੰਦਾ ਤੰਦਰੁਸਤ ਹੈ, ਜਵਾਨ ਹੈ, ਤਾਂ ਉਹ ਪੈਸਾ ਜਿੰਨਾ ਮਰਜ਼ੀ ਕਮਾ ਸਕਦਾ ਹੈ।
ਸਹੀ ਹੈ ਪੁੱਤ।